ਸਾਡੇ ਬਜ਼ੁਰਗਾਂ ਦੀ ਸਲਾਹ ਹੁਣ ChatGPT ਤੋਂ। ਜੋ ਪੁਰਾਣੀਆਂ ਗੱਲਾਂ ਅੱਗੇ ਬਜ਼ੁਰਗ ਦੱਸਦੇ ਸੀ, ਉਹ ਹੁਣ ਆਪਾਂ ChatGPT ਤੋਂ ਵੀ ਪੁੱਛ ਸਕਦੇ ਹਾਂ। ਆਇਓ ਦੇਖੀਏ। ਆਜੋ ChatGPT ਨੂੰ ਪੁੱਛਦੇ ਹਾਂ ਕਣਕ ਨੂੰ ਸਾਂਭਣ ਦੇ ਦੇਸੀ ਨੁਸਖੇ। ਆਪਾਂ ChatGPT ਨੂੰ ਪੁੱਛਦੇ ਹਾਂ ਕਿ ਆਪਾਂ ਡਰੰਮਾਂ ਦੇ ਵਿੱਚ ਕਣਕ ਪਾਉਣੀ ਆ ਅਤੇ ਕਣਕ ਨੂੰ ਸੁਸਰੀ ਵਗੈਰਾ ਨਾ ਲੱਗੇ ਤਾਂ ਡਰੰਮਾਂ ਦੇ ਵਿੱਚ ਕੀ ਰੱਖਣਾ ਚਾਹੀਦਾ ਨਾਲ। ਪੰਜਾਬੀ 'ਚ ਪੁੱਛਦੇ ਹਾਂ, ਦੇਖੀਏ ਕੀ ਕਹਿੰਦਾ ਇਹ। Hey ChatGPT, good morning. Please give give me answer in Punjabi language. So ChatGPT, ਮੈਨੂੰ ਦੱਸੀਂ ਕਿ ਆਪਾਂ ਹੈ ਨਾ ਕਣਕ ਪਾਉਣੀ ਆ ਡਰੰਮਾਂ ਦੇ ਵਿੱਚ, ਹੁਣ ਕਣਕ ਵੱਢ ਲਈ ਆ ਅਤੇ ਘਰ ਨੂੰ ਖਾ ਘਰ ਲਈ ਖਾਣ ਵਾਸਤੇ ਅਤੇ ਅਗਲੇ ਸਾਲ ਬੀਜਣ ਵਾਸਤੇ ਆਪਾਂ ਕਣਕ ਡਰੰਮਾਂ ਦੇ ਵਿੱਚ ਪਾਉਣੀ ਆ, ਅਤੇ ਮੈਨੂੰ ਦੱਸੀਂ ਕਿ ਦੇਸੀ ਨੁਸਖਾ ਕੋਈ ਕਿ ਡਰੰਮਾਂ ਦੇ ਵਿੱਚ ਕਣਕ ਦੇ ਨਾਲ ਆਪਾਂ ਨੂੰ ਕੀ ਰੱਖਣਾ ਚਾਹੀਦਾ ਕਿ ਕਣਕ ਨੂੰ ਸੁਸਰੀ ਵਗੈਰਾ ਨਾ ਲੱਗੇ। ਸੋ ਪਲੀਜ਼ ਦੱਸੀਂ ਮੈਨੂੰ ਅਤੇ ਪੰਜਾਬੀ ਲੈਂਗੁਏਜ ਵਿੱਚ ਦੱਸੀਂ। ChatGPT ਦਾ ਆਨਸਰ ਆਇਆ, ਸਤਿ ਸ਼੍ਰੀ ਅਕਾਲ ਅਤੇ ਗੁੱਡ ਮਾਰਨਿੰਗ ਜੀ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ। ਹਾਂ, ਜਦੋਂ ਅਸੀਂ ਕਣਕ ਨੂੰ ਡਰੰਮਾਂ ਵਿੱਚ ਭਰਨੀ ਹੁੰਦੀ ਹੈ, ਚਾਹੇ ਉਹ ਘਰ ਲਈ ਰੱਖਣੀ ਹੋਵੇ, ਚਾਹੇ ਬੀਜਣ ਲਈ ਜਾਂ ਵੇਚਣ ਲਈ, ਤਾਂ ਸਭ ਤੋਂ ਵੱਧ ਖਿਆਲ ਇਹ ਰੱਖਣਾ ਪੈਂਦਾ ਹੈ ਕਿ ਕਣਕ ਨੂੰ ਸੁੰਡੀ, ਸੜਨ ਜਾਂ ਫਫੂੰਦੀ ਨਾ ਲੱਗੇ। ਦੇਸੀ ਨੁਸਖਾ ਦੇਸੀ ਨੁਸਖਾ ਇਹਨੇ ਦੱਸਿਆ, ਨਿੰਮ ਦੇ ਪੱਤੇ। ਜਦੋਂ ਤੁਸੀਂ ਕਣਕ ਡਰੰਮ ਵਿੱਚ ਪਾ ਰਹੇ ਹੋ ਤਦ ਨੀਮ ਦੇ ਤਾਜ਼ੇ ਜਾਂ ਸੁੱਕੇ ਪੱਤੇ ਕਣਕ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿਓ। ਦੂਜਾ, ਤਾਰਪੀਨ ਦਾ ਤੇਲ। ਥੋੜ੍ਹਾ ਜਿਹਾ ਤਾਰਪੀਨ ਦਾ ਤੇਲ ਕਿਸੇ ਕੱਪੜੇ ਜਾਂ ਕਾਗਜ਼ ਦੇ ਟੁਕੜੇ 'ਤੇ ਲਾ ਕੇ ਡਰੰਮ ਦੇ ਥੱਲੇ ਜਾਂ ਸਾਈਡਾਂ 'ਤੇ ਰੱਖ ਦਿਓ ਰੱਖ ਸਕਦੇ ਹੋ। ਇਹ ਸੁੰਡੀ ਅਤੇ ਹੋਰ ਕੀੜਿਆਂ ਤੋਂ ਦੂਰ ਰੱਖਦਾ ਹੈ। ਸੁੱਖਾ ਸੁੱਕਾ ਅਤੇ ਸਾਫ਼ ਕਣਕ ਭਰਨਾ। ਹਾਂ, ਕਣਕ ਪੂਰੀ ਤਰ੍ਹਾਂ ਸੁੱਕੀ ਹੋਣੀ ਚਾਹੀਦੀ ਹੈ, ਸਹੀ ਗੱਲ ਆ। ਅਜਵਾਇਣ। ਕੁਝ ਲੋਕ ਕਣਕ ਵਿੱਚ ਥੋੜ੍ਹੀ ਅਜਵਾਇਣ ਵੀ ਮਿਲਾ ਦਿੰਦੇ ਹਨ, ਇਹ ਵੀ ਕੁਦਰਤੀ ਤਰੀਕੇ ਨਾਲ ਕੀੜਿਆਂ ਤੋਂ ਬਚਾਅ ਕਰਦੀ ਹੈ। ਨਮਕ ਦੀ ਵਰਤੋਂ। ਕੁਝ ਥਾਵਾਂ 'ਤੇ ਕਣਕ ਵਿੱਚ ਹਲਕਾ ਫੁਲਕਾ ਖੜ੍ਹਾ ਨਮਕ ਵੀ ਪਾਇਆ ਜਾਂਦਾ ਹੈ, ਪਰ ਇਹ ਤਰੀਕਾ ਥੋੜ੍ਹਾ ਜਿਹਾ ਲਿਮਟਿਡ ਵਰਤਦੇ ਹਨ। ਜੇ ਤੁਸੀਂ ਪੂਰੀ ਤਰ੍ਹਾਂ ਦੇਸੀ ਅਤੇ ਸੁਰੱਖਿਅਤ ਤਰੀਕਾ ਚਾਹੁੰਦੇ ਹੋ ਤਾਂ ਨਿੰਮ ਦੇ ਪੱਤੇ ਅਤੇ ਪੂਰੀ ਤਰ੍ਹਾਂ ਸੁੱਕੀ ਕਣਕ ਵਰਤੋ। ਇਹ ਦੱਸਿਆ ਜੀ ਆਪਾਂ ਨੂੰ ChatGPT ਨੇ।
ਉਹ ਖਾਲੀ ਜੇਬ ਕੱਲ੍ਹ ਭਰ ਜਾਵੇਗੀ, ਫਰਕ ਕੀ ਪੈਂਦਾ ਏ? ਦੋ ਟਾਈਮ ਦੀ ਰੋਟੀ ਤਾਂ ਰੱਬ ਸਭ ਨੂੰ ਦਿੰਦਾ ਏ। ਦੋ ਟਾਈਮ ਦੀ ਰੋਟੀ ਤਾਂ ਰੱਬ ਸਭ ਨੂੰ ਦਿੰਦਾ ਏ। ਉਹ ਖਾਲੀ ਜੇਬ ਕੱਲ੍ਹ ਭਰ ਜਾਵੇਗੀ, ਫਰਕ ਕੀ ਪੈਂਦਾ ਦੋ ਟਾਈਮ ਦੀ ਰੋਟੀ ਤਾਂ ਰੱਬ ਸਭ ਨੂੰ ਦਿੰਦਾ ਏ। ਦੋ ਟਾਈਮ ਦੀ ਰੋਟੀ ਤਾਂ ਰੱਬ ਸਭ ਨੂੰ ਦਿੰਦਾ ਏ।